ਹੁਣ ਨਹੀਂ ਅੰਮ੍ਰਿਤਸਰ ਵਿੱਚ ਉਤਰੇਗਾ ਕੋਈ ਵੀ ਅਮਰੀਕਾ ਦਾ ਜਹਾਜ਼, ਜਿਸ ਵਿੱਚ ਡਿਪੋਰਟ ਕਰਕੇ ਕੋਈ ਵੀ ਭਾਰਤੀ ਜਿਹੜਾ ਆ ਪੰਜਾਬ ਨਹੀਂ ਲਿਆਂਦਾ ਜਾਵੇਗਾ। ਹੁਣ ਭਾਰਤੀਆਂ ਨੂੰ, ਪੰਜਾਬੀਆਂ ਨੂੰ ਖੁਦ ਜਿਹੜਾ ਆ, ਜਿਹੜੇ ਡਿਪੋਰਟ ਕੀਤੇ ਲੋਕ ਜਿਹੜੇ ਪਨਾਮਾ ਵਿੱਚ ਬੈਠੇ ਨੇ, ਆਪਣੇ ਪੈਸੇ ਖਰਚ ਕੇ ਖੁਦ ਆਪਣੇ ਦੇਸ਼, ਆਪਣੇ ਘਰ ਲਿਆਉਣਾ ਪਵੇਗਾ। ਦੋ ਨੰਬਰ ਰਾਹੀਂ ਜਾਂ ਜਿਹਨੂੰ ਕਹਿੰਦੇ ਵੱਖ-ਵੱਖ ਏਜੰਟਾਂ ਰਾਹੀਂ ਲੱਖਾਂ ਰੁਪਈਆ ਦੇ ਕੇ ਅਮਰੀਕਾ ਪਹੁੰਚੇ ਸੀ, ਉਹਨਾਂ ਨੂੰ ਇਸ ਵੇਲੇ ਅਮਰੀਕਾ ਸਰਕਾਰ ਵੱਲੋਂ ਡਿਪੋਰਟ ਕਰਨ ਦੀ ਜੋ ਮੁਹਿੰਮ ਚਲਾਈ ਗਈ ਸੀ, ਜਿਹਦੇ ਵਿੱਚ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਿੰਨ ਜਹਾਜ਼ ਜਿਹੜੇ ਲੈਂਡ ਕੀਤੇ ਸੀ, ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਨੇ ਉਹਨਾਂ ਲੋਕਾਂ ਨੂੰ, ਹੋਰ ਲੋਕਾਂ ਨੂੰ ਜਿਹੜਾ ਹੈ ਉੱਥੇ ਅਰੈਸਟ ਕਰ ਲਿਆ, ਜਿਹੜੇ ਕਿ ਪਨਾਮਾ ਦੇ ਜੰਗਲਾਂ ਥਰੂ ਜਾਂ ਫਿਰ ਮੈਕਸੀਕੋ ਦੇ ਬਾਰਡਰ ਟੱਪ ਕੇ ਅਮਰੀਕਾ ਪਹੁੰਚੇ ਸੀ। ਹੁਣ ਉਹਨਾਂ ਲਈ ਇੱਕ ਵੱਡੀ ਜਿਹੜੀ ਹੈ ਅਪਡੇਟ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਨੇ ਉਹ ਸਾਰੇ ਬਹੁਤ ਲੋਕ ਜਿਹੜੇ ਫੜ ਕੇ ਆ ਪਨਾਮਾ ਦੇ ਹਵਾਲੇ ਕਰ ਦਿੱਤੇ ਆ ਤੇ ਅਮਰੀਕਾ ਨੇ ਇੰਡੀਆ ਦੀ ਅੰਬੈਸੀ ਨੂੰ ਇਹ ਸੂਚਿਤ ਕਰ ਦਿੱਤਾ ਗਿਆ ਕਿ ਤੁਹਾਡੇ ਬਹੁਤ ਸਾਰੇ ਲੋਕ ਜਿਹੜੇ ਆ ਇਸ ਵੇਲੇ ਪਨਾਮਾ ਦੇ ਹੋਟਲਾਂ ਵਿੱਚ ਬੰਦ ਨੇ, ਜਿਨ੍ਹਾਂ ਨੂੰ ਖਾਣਾ ਵੀ ਦਿੱਤਾ ਜਾ ਰਿਹਾ, ਉੱਥੇ ਰੱਖਿਆ ਵੀ ਜਾ ਰਿਹਾ। ਹੁਣ ਤੁਸੀਂ ਆਪ ਕੋਸ਼ਿਸ਼ ਕਰੋ, ਆਪ ਆਪਣਾ ਕਿਰਾਇਆ ਖਰਚ ਕੇ ਪਨਾਮਾ ਤੋਂ ਆਪਣੇ ਬੱਚਿਆਂ ਨੂੰ ਵਾਪਸ ਆਪਣੇ ਮੁਲਕ ਲੈ ਕੇ ਆਵੋ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਉਹ ਹਿੰਦੁਸਤਾਨ ਦੇ ਕਿਸੇ ਕੋਨੇ ਦੇ ਨੇ। ਮੈਂ ਦੱਸ ਦਿਆਂ ਕਿ ਅੱਗੇ ਜਿਹੜਾ ਸੀ ਤਿੰਨ ਜਹਾਜ਼ ਜਿਹੜੇ ਆਏ ਸੀ, ਉਹਨਾਂ ਦੇ ਵਿੱਚ ਸਾਰਾ ਖਰਚਾ ਜਿਹੜਾ ਸੀ ਅਮਰੀਕਾ ਵੱਲੋਂ ਕੀਤਾ ਗਿਆ ਸੀ। ਜਿੰਨੇ ਵੀ ਲੋਕ ਆਏ ਸੀ, ਉਹਨਾਂ ਨੂੰ ਅਮਰੀਕਾ ਆਪਣੇ ਖਰਚੇ ਤੇ ਜਿਹੜਾ ਸੀ ਪੰਜਾਬ ਦੇ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਾਰ ਕੇ ਗਏ ਸੀ। ਪਰ ਹੁਣ ਅਮਰੀਕਾ ਨੇ ਇੱਕ ਨਵਾਂ ਜਿਹੜਾ ਫੈਸਲਾ ਲਿਆ ਹੈ ਕਿ ਹੁਣ ਇਹਨਾਂ ਨੂੰ ਇਹਨਾਂ ਦੇ ਮੁਲਕ ਨਹੀਂ ਛੱਡਣਾ, ਸਗੋਂ ਅੱਧ ਵੱਟੇ ਛੱਡ ਕੇ ਇਹਨਾਂ ਨੂੰ ਇੱਥੋਂ ਜਿਹੜੇ ਇਹਨਾਂ ਦੇ ਮਾਪੇ, ਇੱਥੋਂ ਦੀਆਂ ਇਹਨਾਂ ਦੀਆਂ ਸਰਕਾਰਾਂ ਖੁਦ ਲੈ ਕੇ ਜਾਣ। ਇਸੇ ਤਰ੍ਹਾਂ ਜਿਹੜਾ ਹੁਣ ਬਹੁਤ ਸਾਰੇ ਜਿਹੜੇ ਲੋਕ ਹੈ ਪਨਾਮਾ ਦੇ ਹੋਟਲਾਂ ਵਿੱਚ ਬੰਦ ਨੇ, ਉਹਨਾਂ ਨੂੰ ਲਿਆਉਣ ਦੇ ਲਈ ਜਿਹੜਾ ਆ ਪਨਾਮਾ ਨੇ ਹਿੰਦੁਸਤਾਨ ਦੀ ਸਰਕਾਰ ਨੂੰ ਇੱਕ ਸੁਨੇਹਾ ਦਿੱਤਾ ਕਿ ਚਿੱਠੀ ਲਿਖੀ ਹੈ ਕਿ ਤੁਸੀਂ ਹੁਣ ਆਪਣੇ ਜਿਹੜੇ ਭਾਰਤੀ ਆ, ਇਹਨਾਂ ਨੂੰ ਆਪਣੇ ਖਰਚਿਆਂ ਤੇ ਆਪ ਜਿਹੜਾ ਪੈਸਾ ਖਰਚ ਕੇ ਇੱਥੋਂ ਪਨਾਮਾ ਤੋਂ ਆਪਣੇ ਦੇਸ਼ ਲੈ ਕੇ ਆਓ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜੀ ਚਿੱਠੀ ਹੈ ਪਨਾਮਾ ਤੋਂ ਜਿਹੜੀ ਆ ਭਾਰਤ ਸਰਕਾਰ ਨੂੰ ਲਿਖੀ ਗਈ ਆ, ਉਹ ਵੀ ਸਾਹਮਣੇ ਆਈ ਹੈ, ਜਿਹਦੇ ਵਿੱਚ ਉਹਨਾਂ ਨੇ ਸਪੈਸ਼ਲ ਇਹ ਗੱਲ ਕਹੀ ਹੈ ਕਿ ਜਿਹੜੇ ਤੁਹਾਡੇ ਲੋਕ ਪਨਾਮਾ ਜਾਂ ਮੈਕਸੀਕੋ ਦੇ ਬਾਰਡਰ ਰਾਹੀਂ ਅਮਰੀਕਾ ਗਏ ਸੀ, ਉਹ ਹੁਣ ਅਮਰੀਕਾ ਨੇ ਪਨਾਮਾ ਨੂੰ ਜਿਹੜੇ ਆ ਇੱਥੇ ਭੇਜ ਦਿੱਤੇ, ਪਨਾਮਾ ਵਿੱਚ ਡਿਪੋਰਟ ਕਰ ਦਿੱਤਾ ਆ ਤੇ ਉਹਨਾਂ ਦੇ ਰਹਿਣ ਦਾ, ਖਾਣ ਦਾ ਬੰਦੋਬਸਤ ਵੀ ਭਾਵੇਂ ਸਾਰਾ ਕੀਤਾ, ਪਰ ਹੁਣ ਲਿਆਉਣ ਦਾ ਖਰਚਾ ਜਿਹੜਾ ਅੱਗੇ ਪਹਿਲਾਂ ਅਮਰੀਕਾ ਖਰਚਦੀ ਸੀ, ਹੁਣ ਭਾਰਤੀਆਂ ਨੂੰ, ਭਾਰਤ ਸਰਕਾਰ ਨੂੰ ਜਾਂ ਭਾਰਤ ਦੇ ਉਹਨਾਂ ਲੋਕਾਂ ਨੂੰ ਜਿਹੜੇ ਉੱਥੋਂ ਗਏ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਖੁਦ ਖਰਚਣਾ ਹੋਵੇਗਾ।